ਸੋਹਣਾ ਹਵਾਨਾ ਤਿਆਰ ਕੀਤਾ ਹੋਇਆ ਕਰਮਾਂ ਵਾਲੀ ਨੇ। ਵੇਲ ਵੂਲ ਚੰਗੀ ਆ, ਕੱਦ ਕਾਠ ਸੋਹਣਾ। ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਆ ਪਿੰਡ ਵਾਂਦਰ ਚਟਾਣੇ ਦੇ ਵਿੱਚੋਂ। ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਤੇ ਕੋਟਕਪੂਰਾ ਤਹਿਸੀਲ ਪੈ ਜਾਂਦੀ ਆ। ਤਕਰੀਬਨ ਦੋਸਤੋ ਕੋਟਕਪੂਰਾ ਤੋਂ ਵੀ 5 ਕਿਲੋਮੀਟਰ ਦੀ ਦੂਰੀ ਤੇ ਆ ਇਹ ਪਿੰਡ ਤੇ ਫਰੀਦਕੋਟ ਤੋਂ ਵੀ ਦੋਸਤੋ 6 ਕਿਲੋਮੀਟਰ, 7 ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਹੈਗਾ। ਬਾਈ ਦਾ ਦੋਸਤੋ ਖੇਤੀਬਾੜੀ ਦਾ ਕੰਮ ਆ, ਖੇਤੀਬਾੜੀ ਦੇ ਨਾਲ ਨਾਲ ਚੰਗੇ ਪਸ਼ੂ ਪਾਲਣ ਦਾ ਕੰਮ ਆ। ਅੱਜ ਇੱਕ ਦੂਜਾ ਸੂਆ ਬਿਲਕੁਲ ਤਾਜ਼ੀ ਸੂਈ ਵਹਿੜ ਵਿਕਾਊ ਕੀਤੀ ਹੈ ਬਾਈ ਨੇ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਕਰ ਲਓ ਫੋਲੋ। ਤੇ ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ?
ਵਧੀਆ ਵਧੀਆ ਜੀ।
ਠੀਕ ਆ, ਨਾਂ ਦੱਸੀਂ ਵੀਰ ਆਪਣਾ।
ਹਰਮਨਜੋਤ ਸਿੰਘ ਜੀ।
ਹਰਮਨਜੋਤ ਸਿੰਘ। ਬਾਈ ਹਰਮਨ, ਇੱਕ ਵਾਰੀ ਆਪਣਾ ਨੰਬਰ ਵੀ ਦੱਸ ਦੀਂ।
99158 19319।
ਠੀਕ ਆ ਬਈ, ਇਹ ਵਹਿੜ ਕਿੰਨਵਾਂ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਜੀ।
ਠੀਕ ਆ, ਦੂਜਾ ਸੂਆ ਸੂਈ ਆ। ਤੇ ਪਹਿਲੇ ਸੂਏ ਕਿੰਨਾ ਕੁ ਦੁੱਧ ਪਾਇਆ ਸੀ ਬਈ ਆਪਣੇ ਕੋਲੇ?
ਪਹਿਲੇ ਸੂਏ ਨੇ 25 ਕਿਲੋ ਦੁੱਧ ਦਿੱਤਾ ਜੀ।
ਠੀਕ ਆ, 25 ਕਿਲੋ।
ਹਾਂਜੀ।
ਠੀਕ ਆ, ਜੇਰ ਜੂਰ ਓਕੇ ਆ ਬਈ?
ਹਾਂ, ਓਕੇ ਬਈ, ਆਪਣੇ ਕੋਲ ਵੀਡੀਓ ਹੈਗੀ।
ਵੀਡੀਓ ਬਣਾ ਲਈ ਸੀ।
ਹਾਂਜੀ।
ਠੀਕ ਆ, ਬੱਚਾ ਕੀ ਦਿੱਤਾ ਬਈ?
ਵੱਛੀ ਬਈ।
ਵੱਛੀ ਨੂੰ ਜਨਮ ਦਿੱਤਾ। ਠੀਕ ਆ, ਐਤਕੀਂ ਕੀ ਅਨੁਮਾਨ ਕਰਦਾ ਵੀਰ ਵੀ ਕਿੰਨਾ ਕੁ ਦੁੱਧ ਪਾ ਦੂ?
30 ਕੁ ਕਿਲੋ ਦਾ ਅਨੁਮਾਨ ਕਰਦੇ ਆ ਜੀ।
ਠੀਕ, 30 ਕਿਲੋ ਦਾ ਅਨੁਮਾਨ ਕਰਦੇ ਆ। ਠੀਕ ਆ, ਲਓ ਵੀ ਸੋਹਣੇ ਕੱਦ ਕਾਠ ਵਾਲੀ HF ਵਹਿੜ ਆ, ਕੱਦ ਕਾਠ ਵੀ ਸੋਹਣਾ, ਵੇਲ ਵੂਲ ਵੀ ਚੰਗੀ ਆ। ਹਵਾਨਾ ਦੀ ਤਿਆਰੀ ਦੀ ਗੱਲ ਕਰੀਏ ਨਾ ਦੋਸਤੋ, ਸੋਹਣਾ ਹਵਾਨਾ ਤਿਆਰ ਕੀਤਾ ਫਿਕਸ ਜਿਹਾ। ਤੇ ਥਣਾਂ 'ਚ ਗੈਪ ਵੇਖੋਗੇ ਨਾ, ਗੈਪ ਦੋਸਤੋ ਬਹੁਤ ਸੋਹਣਾ ਗੈਪ ਆ, ਵੇਖ ਸਕਦੇ ਆ, ਫੁੱਟ ਫੁੱਟ ਵਾਂਗੂ ਗੈਪ ਆ। ਤੇ ਮਿਲਕ ਵੇਨ ਵੀ ਚੰਗੀ ਆ ਦੋਸਤੋ, ਜੇਰ ਜੂਰ ਪੈ ਗਈ। ਤੇ ਬਾਈ ਨੇ ਦੋਸਤੋ ਬੱਚਾ ਚੁੰਘਾਇਆ ਹੋਇਆ, ਕੱਲ੍ਹ ਦੀ ਸੂਈ ਆ, ਵੇਖ ਸਕਦੇ ਆ। ਪੂਰਾ ਜੋਸ਼ ਵਾਲਾ ਹਵਾਨਾ, ਫਿਕਸ ਜਿਹਾ, ਕੋਈ ਟੁੱਟਵਾਂ ਨਹੀਂ ਕਹਿ ਸਕਦੇ ਇਹਨੂੰ, ਵੇਖ ਸਕਦੇ ਆ। ਸੋਹਣਾ ਹਵਾਨਾ, ਗੈਪ ਵੀ ਸੋਹਣਾ। ਤੇ ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊਗੀ। ਦੋਵੇਂ ਪਾਸਿਆਂ ਤੋਂ ਜੱਜਮੈਂਟ ਕਰਾਉਣੇ ਆ, ਵੇਖ ਸਕਦੇ ਆ। ਬਹੁਤ ਸੋਹਣਾ ਖੁੱਲ੍ਹਾ ਹਵਾਨਾ ਤਿਆਰ ਕੀਤਾ ਤੇ ਮਿਲਕ ਵੇਨ ਇਧਰਲੇ ਪਾਸੇ ਵੀ ਚੰਗੀ ਆ। ਤੇ ਮੁੱਠੀ ਚਵਾਈ ਵਾਲਾ ਥਣ ਆ ਦੋਸਤੋ, ਭਲਾਂ ਦੇ ਵਿੱਚ ਹੈਗਾ। ਹੁਣ ਤੁਹਾਨੂੰ ਬੇਸ਼ੱਕ ਇਹ ਲੱਗੇ ਵੀ ਥਣ ਛੋਟਾ ਤੇ ਪਰ ਭਲਾਂ ਲਾਹ ਗਈ ਨਾ ਤੇ ਥਣ ਇਹਨੇ ਸੋਹਣਾ ਬਣਾ ਜਾਣਾ, ਵੇਖ ਸਕਦੇ ਆ। ਬਹੁਤ ਸੋਹਣਾ ਦੋਸਤੋ ਖੁੱਲ੍ਹਾ ਹਵਾਨਾ ਤਿਆਰ ਕੀਤਾ। ਬਾਈਆਂ ਦਾ 30 ਲੀਟਰ ਦਾ ਅਨੁਮਾਨ ਹੈਗਾ ਤੇ ਤੋਰ ਕੇ ਤੁਹਾਨੂੰ ਵਿਖਾਉਣੇ ਆ। ਬਾਕੀ ਫੇਸ ਬਿਊਟੀ ਦੀ ਚੰਗੀ ਹੈ ਦੋਸਤੋ, ਸਾਫ ਸੁਥਰੀ ਵਹਿੜ ਆ, ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊਗੀ। ਵੇਖ ਸਕਦੇ ਆ, ਸੋਹਣਾ ਹਵਾਨਾ ਤਿਆਰ ਕੀਤਾ ਹੋਇਆ ਕਰਮਾਂ ਵਾਲੀ ਨੇ। ਵੇਲ ਵੂਲ ਚੰਗੀ ਆ, ਕੱਦ ਕਾਠ ਸੋਹਣਾ।
ਕਢਾ ਦੀਂ ਬਈ ਇੱਕ ਗੇੜਾ ਹੋਰ। ਵੇਖ ਸਕਦੇ ਆ, ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਹੋਇਆ। ਦੋਵੇਂ ਪਾਸਿਆਂ ਤੋਂ ਤੁਹਾਨੂੰ ਅਨੁਮਾਨ ਕਰਾਤਾ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਇੱਥੇ ਆ ਕੇ ਆਪਦੀ ਤਸੱਲੀ ਜ਼ਰੂਰ ਕਰਿਓ ਜੀ। ਸੋਹਣੇ ਕੱਦ ਕਾਠ ਦੇ ਵਿੱਚ ਆ, ਸੋਹਣਾ ਹਵਾਨਾ ਤਿਆਰ ਕੀਤਾ। ਵੱਛੀ ਨੂੰ ਜਨਮ ਦਿੱਤਾ, ਜੇਰ ਜੂਰ ਓਕੇ ਆ। ਤੇ ਰੇਟ ਆਪਾਂ ਬਾਈ ਤੋਂ ਇਹਦਾ ਪੁੱਛ ਲੈਂਦੇ ਆ। ਆਹਾ ਵੱਛੀ ਆ, ਦੇਖ ਸਕਦੇ ਆ, ਵੱਛੀ ਵੀ ਚੰਗੀ ਆ। ਨਾੜੂਆ ਵੇਖ ਸਕਦੇ ਆ, ਬਿਲਕੁਲ ਨਾੜੂਆ ਨਾਲ ਆ। ਬਾਈ ਹਰਮਨ, ਇਹਦਾ ਰੇਟ ਕੀ ਰੱਖਾਂਗੇ ਫਿਰ ਆਪਾਂ?
ਇਹਦਾ ਰੇਟ ਜੀ 1,20,000।
1,20,000। ਮਾਣ ਤਾਨ ਕਰ ਦਿਆਂਗੇ ਬਾਈ?
ਮਾੜਾ ਮੋਟਾ ਮਾਣ ਤਾਨ ਕਰ।
ਠੀਕ ਆ, ਲਓ ਵੀ ਥੋੜਾ ਬਹੁਤਾ ਮਾਣ ਤਾਨ ਹੋ ਜੂ। ਜਿਹੜੇ ਵੀਰ ਦੇ ਪਸੰਦ ਹੋਵੇ ਇੱਥੇ ਆ ਕੇ ਤਸੱਲੀ ਜ਼ਰੂਰ ਕਰਿਓ, ਕਿਉਂਕਿ ਸੂਈ ਸਵਾਈ ਆ, ਭਾਵੇਂ ਚੋ ਕੇ ਲਿਜਾ ਸਕਦੇ ਆ, ਕਿਉਂਕਿ ਬੌਲੇ ਦੇ ਵਿੱਚ ਹੈਗੀ ਆ ਹਜੇ। ਜੇਰ ਜੂਰ ਦੀ ਬਾਈਆਂ ਦਾ ਵੀਡੀਓ ਓਕੇ ਆ ਵੀ ਪੈ ਗਈ ਆ। ਜਿਹੜੇ ਵੀਰ ਦੇ ਪਸੰਦ ਹੋਵੇ, ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ ਜੀ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਮੇਰਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਮੇਰੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।